ਕੌਣ ਬਣੇਗਾ ਕਰੋੜਪਤੀ 'ਚ ਹੋਣ ਜਾ ਰਿਹਾ ਵੱਡਾ ਬਦਲਾਅ। ਜੀ ਹਾਂ, ਕੌਣ ਬਣਾ ਕਰੋੜਪਤੀ 16 ਦੇ ਪ੍ਰੀਮੀਅਰ 12 ਅਗਸਤ ਨੂੰ ਹੋਣ ਜਾ ਰਿਹਾ। ਇਸ 'ਚ ਪ੍ਰਤੀਯੋਗੀ ਨੂੰ ਇਨਾਮੀ ਰਾਸ਼ੀ ਜਿੱਤਣ ਲਈ ਆਪਣੇ ਗਿਆਨ ਅਤੇ ਬੁੱਧੀ ਦੀ ਕੁਸ਼ਲਤਾ ਨੂੰ ਸਾਬਿਤ ਕਰਨਾ ਹੋਵੇਗਾ। ਇਸ ਵਾਰ ਸ਼ੋਅ ਨੂੰ ਹੋਰ ਵੀ ਸ਼ਾਨਦਾਰ ਬਣਾਇਆ ਗਿਆ ਹੈ। ਇਹ ਸੀਜ਼ਨ 'ਚ ਸੁਪਰ ਸਵਾਲ ਨਾਮ ਦਾ ਇੱਕ ਨਵਾਂ ਭਾਗ ਸ਼ਾਮਿਲ ਕੀਤਾ ਜਾਵੇਗਾ। ਇਹ ਨਵਾਂ ਸਪੈਸ਼ਲ ਸੈਗਮੈਂਟ KBC 'ਚ ਪੰਜਵੇਂ ਸਵਾਲ ਤੋਂ ਬਾਅਦ ਆਵੇਗਾ। ਇਹ ਮੁਕਾਬਲੇਬਾਜ਼ਾਂ ਨੂੰ ਲਾਈਫਲਾਈਨ ਵਿਕਲਪ ਤੋਂ ਬਿਨਾਂ ਆਪਣੀ ਇਨਾਮੀ ਰਕਮ ਨੂੰ ਦੁੱਗਣਾ ਕਰਨ ਦੀ ਇਜਾਜ਼ਤ ਦੇਵੇਗਾ, ਜਿਸ ਨਾਲ ਗੇਮ 'ਚ ਹਿੱਸੇਦਾਰੀ ਹੋਰ ਵੱਧ ਜਾਵੇਗੀ। ਆਪਣੇ ਸ਼ੋਅ ਬਾਰੇ ਗੱਲ ਕਰਦੇ ਹੋਏ ਬਿਗ ਬੀ ਨੇ ਕਿਹਾ ਕਿ ਕੌਣ ਬਣੇਗਾ ਕਰੋੜਪਤੀ ਇੱਕ ਗੇਮ ਸ਼ੋਅ ਤੋਂ ਵੱਧ ਹੈ। ਇਹ ਸੁਪਨਿਆਂ ਅਤੇ ਇੱਛਾਵਾਂ ਦਾ ਇੱਕ ਸਾਂਝਾ ਸਫ਼ਰ ਹੈ, ਜਿਸ 'ਚ ਲੱਖਾਂ ਦਰਸ਼ਕ ਹੌਟ ਸੀਟ 'ਤੇ ਬੈਠੇ ਪ੍ਰਤੀਯੋਗੀਆਂ ਦਾ ਸਮਰਥਨ ਕਰਦੇ ਹਨ। KBC ਦੀ ਮੇਜ਼ਬਾਨੀ ਕਰਦਿਆਂ ਮੈਂ ਦਰਸ਼ਕਾਂ ਨਾਲ ਡੂੰਘਾ ਸੰਬੰਧ ਮਹਿਸੂਸ ਕਰਦਾ ਹਾਂ, ਜਿਸ ਨੂੰ ਮੈਂ ਆਪਣਾ ਪਰਿਵਾਰ ਸਮਝਦਾ ਹਾਂ। ਉਹਨਾਂ ਕਿਹਾ ਕਿ ਜੀਵਨ ਦੇ ਹਰ ਖੇਤਰ 'ਚ ਪ੍ਰਤੀਯੋਗੀਆਂ ਨੂੰ ਮਿਲਣਾ, ਜਿਨ੍ਹਾਂ ਵਿੱਚੋਂ ਇੱਕ ਇੱਕ ਦੀਆਂ ਮੁਸ਼ਕਲਾਂ ਨਾਲ ਭਰੀਆਂ ਵਿਲੱਖਣ ਕਹਾਣੀਆਂ ਹਨ, ਉਹ ਅਜੇ ਵੀ ਹਮੇਸ਼ਾ ਮੁਸਕਰਾਉਂਦੇ ਹਨ। ਇਹ ਮੈਨੂੰ ਡੂੰਘਾ ਪ੍ਰਭਾਵਿਤ ਕਰਦਾ ਹੈ ਤੇ ਪ੍ਰੇਰਿਤ ਕਰਦਾ ਹੈ ਕਿ ਸੀਜ਼ਨ 16 ਆਧੁਨਿਕ ਭਾਰਤ ਦੀ ਭਾਵਨਾਵਾਂ ਨੂੰ ਦਰਸਾਉਂਦਾ ਹੈ। ਅਸੀਂ ਦਰਸ਼ਕਾਂ ਨੂੰ ਹੋਰ ਵੀ ਭਰਪੂਰ ਅਤੇ ਰੋਮਾਂਚਕ ਦੇਖਣ ਦਾ ਅਨੁਭਵ ਪ੍ਰਦਾਨ ਕਰਨ ਦੀ ਉਮੀਦ ਰੱਖਦੇ ਹਾਂ। ਤੁਹਾਨੂੰ ਦੱਸ ਦਈਏ ਕਿ ਕੌਣ ਬਣੇਗਾ ਕਰੋੜਪਤੀ ਭਾਰਤ ਦੇ ਮਸ਼ਹੂਰ ਸ਼ੋਜ਼ ਵਿੱਚੋਂ ਇੱਕ ਹੈ ਤੇ ਇਸ ਸ਼ੋਅ ਨੇ ਬਿਗ ਬੀ ਨੂੰ ਉਹਨਾਂ ਦੀ production company Amitabh Bachchan corporation limited ਦੇ ਕਰਜ਼ੇ ਵਿੱਚ ਡੁੱਬਣ ਤੋਂ ਬਾਅਦ ਉੱਭਰਨ ਵਿੱਚ ਮਦਦ ਕੀਤੀ ਸੀ। ਕੌਣ ਬਣੇਗਾ ਕਰੋੜਪਤੀ 16 ਦੀ ਪ੍ਰੀਮੀਅਰ 12 ਅਗਸਤ ਨੂੰ ਹੋਵੇਗਾ। ਕਿ ਤੁਸੀਂ ਵੀ ਇਹ ਸ਼ੋਅ ਸੇਵਾਦਾਰ ਤੋਂ ਸੋਮਵਾਰ ਤੋਂ ਸ਼ੁੱਕਰਵਾਰ ਰਾਤ 9 ਵਜੇ ਸੋਨੀ ਟੀਵੀ।